ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ, ਮੈਂ ਹਾਂ ਸੰਦੀਪ ਲਾਦੂਕਾ। ਗੱਲ ਕਰਾਂਗੇ ਪੰਜਾਬ ਦੇ ਅਹਿਮ ਮਸਲਿਆਂ ਦੇ ਉੱਤੇ। ਸਭ ਤੋਂ ਪਹਿਲਾ ਮੁੱਦਾ ਸੁਸ਼ੀਲ ਕੁਮਾਰ ਰਿੰਕੂ। ਪਹਿਲਾਂ ਉਹ aam aadmi party ਦੇ MP ਰਹੇ, ਉਮੀਦਵਾਰੀ ਵੀ ਮਿਲੀ, ਛੱਡ ਗਏ। ਉਹਨਾਂ ਦੇ ਫਿਰ ਵਿਵਾਦਿਤ ਬੋਲ ਸਾਹਮਣੇ ਆਏ ਨੇ, ਜਦੋਂ ਕੁੱਤਾ ਭੌਂਕਦਾ ਹੈ ਤੇ ਉੱਤੇ ਨੂੰ ਮੂੰਹ ਕਰਕੇ ਕਹਿੰਦੇ ਨੇ ਕਿ ਇਹ ਸਾਰੇ ਬੀਜੇਪੀ ਦੇ ਵਰਕਰ ਨੇ, ਬੀਜੇਪੀ ਦੇ ਬੰਦੇ ਨੇ, ਇੱਥੇ aam aadmi party ਦਾ ਕੋਈ ਨਹੀਂ। ਇਸ ਦਾ ਮਤਲਬ ਕੀ ਸੀ ਕਹਿਣ ਦਾ? ਇਸ ਤੋਂ ਪਹਿਲਾਂ ਕਿਸਾਨਾਂ ਬਾਰੇ ਵੀ ਵਿਵਾਦਿਤ ਬੋਲ ਕਹੇ ਗਏ। ਹੋਰ ਵੀ ਬਹੁਤ ਸਾਰੇ ਲੀਡਰ ਨੇ ਜਿਹੜੇ ਵਿਵਾਦਿਤ ਬੋਲ ਬੋਲਦੇ ਨੇ, ਇਸ ਦੇ ਉੱਤੇ ਗੱਲ ਕਰਾਂਗੇ। ਦੂਸਰੇ ਨੰਬਰ ਦੇ ਉੱਤੇ dalvir Singh Goldy ਦਾ ਪਾਰਟੀ ਛੱਡਣਾ ਔਰ ਕਾਰਨ ਦੱਸਣਾ ਪੰਜਾਬ ਦੀ ਕਾਂਗਰਸ ਲੀਡਰਸ਼ਿਪ ਤੋਂ ਨਾਰਾਜ਼ਗੀ, ਇਸ ਦੇ ਮਾਇਨੇ ਕੀ ਨੇ ਤੇ ਕਿੱਧਰ ਨੂੰ ਜਾ ਸਕਦੇ ਨੇ, ਇਸ ਦੇ ਬਾਰੇ ਗੱਲ ਕਰਾਂਗੇ। ਔਰ ਤੀਜੇ ਨੰਬਰ ਦੇ ਉੱਤੇ ਵੀ ਇੱਕ ਪੰਜਾਬ ਦਾ ਅਹਿਮ ਮਸਲਾ ਜਿਸ ਦੇ ਬਾਰੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਲੁਧਿਆਣੇ ਤੋਂ ਜਿਹੜੀ ਚੋਣ ਲੜਨੀ ਹੈ ਉਸ ਦੇ ਬਾਰੇ ਕਹਿ ਦਿੱਤਾ ਕਿ ਇੱਕ ਪਾਸੇ ਗਦਾਰ ਹੋਵੇਗਾ, ਇੱਕ ਪਾਸੇ ਵਫਾਦਾਰ ਹੋਵੇਗਾ। ਇਸ ਦੇ ਮਾਇਨੇ ਕੀ ਨੇ? ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਵਿਵਾਦਿਤ ਬੋਲਾਂ ਦੀ ਜੇਕਰ ਗੱਲ ਕਰੀਏ, ਹਾਲਾਂਕਿ ਹੋਰ ਵੀ ਬਹੁਤ ਸਾਰੇ ਲੀਡਰ ਨੇ, ਪਰ ਸੁਸ਼ੀਲ ਕੁਮਾਰ ਰਿੰਕੂ ਨੇ ਜਿਵੇਂ ਅੱਜ ਜਿਹੜੇ ਅੰਦਾਜ਼ ਦੇ ਵਿੱਚ ਇੱਕ ਗੱਲ ਸਾਹਮਣੇ ਲਿਆਂਦੀ ਵੀਡੀਓ ਦੇ ਰੂਪ 'ਚ, ਇਹ ਤੋਂ ਪਹਿਲਾਂ ਕਿਸਾਨਾਂ ਨੂੰ ਗੁੰਡੇ ਤੱਕ ਵੀ ਕਿਹਾ ਗਿਆ, ਦਲਿਤ ਵਿਰੋਧੀ ਕਿਹਾ ਗਿਆ, ਜਿਹੜੀ ਅੱਜ ਕੁੱਤੇ ਭੌਂਕਣ ਵਾਲੀ ਗੱਲ ਸਾਹਮਣੇ ਆਈ ਹੈ, ਇਸ ਦੇ ਅਰਥ ਕੀ ਨਿਕਲਦੇ ਆ? ਕੀ ਉਹ ਸਮਝਦੇ ਨਹੀਂ ਕਿ ਮੈਂ ਕੀ ਕਹਿ ਰਿਹਾ?
ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਹੁਣ ਪੋਲੀਟੀਸ਼ੀਅਨ ਬਣ ਰਹੇ ਨਾ, ਇੱਕ ਤੇ ਤਜਰਬੇ ਦੀ ਘਾਟ ਹੈ, ਦੂਜਾ ਇਹਨਾਂ ਨੇ ਠੋਕਰਾਂ ਨਹੀਂ ਖਾਧੀਆਂ, ਮਿਹਨਤ ਨਹੀਂ ਕੀਤੀ ਹੈਗੀ ਤੇ ਦਾਅ ਲੱਗਦੇ ਰਹੇ ਨੇ। ਪੁਰਾਣੇ ਜਦੋਂ ਲੀਡਰਾਂ ਦੇ ਪੜਚੋਲ ਕਰੀਏ ਨਾ, ਕਿਸੇ ਦੇ ਖਿਲਾਫ ਬੋਲਦੇ ਨਹੀਂ ਸੀ, ਕਿਉਂਕਿ ਉਦੋਂ ਲੜਾਈ ਵਿਚਾਰਧਾਰਾ ਦੀ ਤੌਰ ਤੇ ਨਿੱਜੀ ਹਮਲੇ ਨਹੀਂ ਸੀ ਕਰਦੇ। ਇਹਨਾਂ ਕਹਿੰਦੇ ਸੀ ਕਿ ਅਕਾਲੀ ਅਕਾਲੀ ਦਲ ਦੀ ਸਿਆਸਤ ਆ, ਬੀਜੇਪੀ ਦੀ ਸਿਆਸਤ ਆ, ਕਾਂਗਰਸ ਪਾਰਟੀ ਦੀ ਸਿਆਸਤ ਆ, ਸੀਪੀਆਈ ਦੀ, ਸੀਪੀਐਮ ਦੀ, ਬਸਪਾ ਦੀ ਸਿਆਸਤ ਆ। ਔਰ ਉਦੋਂ ਬਹੁਤ ਵੱਡੇ ਵੱਡੇ ਲੀਡਰ, ਅੱਜ ਦੇ ਜੋ ਲੀਡਰ ਆ ਉਹਨਾਂ ਦੇ ਤੇ ਬਰਾਬਰ ਵੀ ਨਹੀਂ ਹੈਗੇ। ਉਸ ਟਾਈਮ ਦੇ ਲੀਡਰ ਦੇਖੋ ਕਿੱਡੇ ਕਿੱਡੇ ਵੱਡੇ ਕੱਦ ਸੀ। ਹੁਣ ਜਿੱਡਾ ਛੋਟਾ ਕੱਦ ਆ ਓਡੇ ਵੱਡੀ ਗੱਲ ਕਰਦੇ ਨੇ, ਜਿੱਡਾ ਛੋਟਾ ਕੱਦ ਆ ਓਡੇ ਮੂੰਹ ਫੱਟ ਨੇ, ਜਿੱਡਾ ਛੋਟਾ ਕਿਰਦਾਰ ਆ ਤੇ ਆਪਣੇ ਕਿਰਦਾਰ ਨੂੰ ਵੱਡਾ ਦੱਸਣ ਦੀ ਕੋਸ਼ਿਸ਼ ਦੇ ਵਿੱਚ ਜ਼ਬਾਨੋਂ ਇਹੋ ਭੈੜੇ ਬੋਲ ਨਿਕਲ ਜਾਂਦੇ ਨੇ ਜਿਹੜੇ ਉਹਨਾਂ ਵਾਸਤੇ ਫਿਰ ਪਵਾੜੇ ਦੀ ਜੜ੍ਹ ਬਣ ਜਾਂਦੀ ਆ। ਹੁਣ ਸੁਸ਼ੀਲ ਕੁਮਾਰ ਰਿੰਕੂ ਸਾਹਿਬ ਮੈਂਬਰ ਪਾਰਲੀਮੈਂਟ ਨੇ, ਤੁਸੀਂ ਚਾਹੇ ਅੱਠ ਮਹੀਨੇ ਵਾਸਤੇ ਜਾਂ ਨੌ ਮਹੀਨੇ ਵਾਸਤੇ ਮੈਂਬਰ ਪਾਰਲੀਮੈਂਟ ਰਹੇ ਹੋ, ਪਰ ਜਿਹੜਾ ਸਲੀਕਾ ਨਾ, ਚਾਹੇ ਤੁਸੀਂ ਪਾਰਲੀਮੈਂਟ ਦੇ ਅੰਦਰ ਬੋਲੋ ਚਾਹੇ ਬਾਹਰ ਬੋਲੋ, ਜਨਤਾ ਨੂੰ ਹੀ ਤੁਸੀਂ ਸੰਬੋਧਨ ਕਰ ਰਹੇ ਹੋ। ਪਰ ਜਦ ਸਾਡੀਆਂ ਦੇਸ਼ ਦੀਆਂ ਅਸੈਂਬਲੀਆਂ ਦੇ ਵਿੱਚ, ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਅਜਿਹੇ ਭੈੜੇ ਭੈੜੇ ਸ਼ਬਦ ਬੋਲੇ ਜਾਣ ਤੇ ਫਿਰ ਉਹ ਕਿਤੇ ਨਾ ਕਿਤੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜ ਲੈਂਦਾ, ਕਿਉਂਕਿ ਜਿਸ ਪਾਰਟੀ ਤੋਂ ਹੁਣ ਇਹ ਸੰਬੰਧ ਰੱਖਦੇ ਨੇ ਸੁਸ਼ੀਲ ਕੁਮਾਰ ਰਿੰਕੂ ਸਾਹਿਬ ਬੀਜੇਪੀ ਤੋਂ, ਤੇ ਜੇ ਪਾਰਲੀਮੈਂਟ ਦੇ ਵਿੱਚ ਬੀਜੇਪੀ ਦਾ ਇੱਕ MP ਮੁਸਲਮਾਨ ਭਾਈਚਾਰੇ ਨਾਲ ਸੰਬੰਧ ਰੱਖਣ ਵਾਲੇ MP ਨੂੰ ਭੈੜੀਆਂ ਭੈੜੀਆਂ ਉਹਦੇ ਫਿਰਕੇ ਨੂੰ ਲੈ ਕੇ, ਉਹਦੀ ਕੌਮ ਨੂੰ ਲੈ ਕੇ, ਉਹਦੇ ਧਰਮ ਨੂੰ ਲੈ ਕੇ ਗਾਲਾਂ ਕੱਢ ਸਕਦੇ ਨੇ। ਜੇ ਹਿਮਾਚਲ ਤੋਂ ਇੱਕ ਮੈਂਬਰੀ ਮੈਂਬਰ ਪਾਰਲੀਮੈਂਟ, ਸੈਂਟਰ ਦਾ ਵਜ਼ੀਰ ਦਿੱਲੀ ਦੇ ਵਿੱਚ ਇੱਕ ਫਿਰਕੇ ਦੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਗਾਲਾਂ ਕੱਢ ਸਕਦਾ ਤੇ ਫਿਰ ਸਾਰੇ ਹੀ ਕੱਢ ਸਕਦੇ। ਹੁਣ ਸਵਾਲ ਹੈ ਕਿ ਰਿੰਕੂ ਸਾਹਿਬ ਕਿਉਂਕਿ ਪਹਿਲਾਂ ਕਾਂਗਰਸ ਪਾਰਟੀ ਵੱਲੋਂ ਕੌਂਸਲਰ, ਫਿਰ ਉੱਥੋਂ ਐਮ ਐਲ ਏ ਬਣ ਜਾਂਦੇ ਨੇ, ਕਾਂਗਰਸ ਪਾਰਟੀ ਛੱਡ ਦਿੰਦੇ ਨੇ, ਇਹ ਕਹਿ ਕੇ ਛੱਡਦੇ ਨੇ ਸੀ ਕਿ ਜੇ ਕਾਂਗਰਸ ਪਾਰਟੀ ਕੋਈ ਛੱਡੂਗਾ ਤੇ ਉਹਦਾ ਸਭ ਤੋਂ ਪਹਿਲਾਂ ਗਦਾਰਾਂ ਵਿੱਚ ਨਾਮ ਲਿਖਿਆ ਜਾਂ ਫਿਰ ਸਾਰੀਆਂ ਪੁਰਾਣੀਆਂ ਵੀਡੀਓ ਡਿਲੀਟ ਕਰਦੇ, aam aadmi party 'ਚ ਸ਼ਾਮਲ ਹੋ ਜਾਂਦੇ, MP ਬਣ ਜਾਂਦੇ, ਫਿਰ aam aadmi party ਉਮੀਦਵਾਰ ਡਿਕਲੇਅਰ ਕਰਦੀ, ਉਹ ਵੀ ਛੱਡਦੇ। ਅੱਜ aam aadmi party ਤੋਂ ਇੰਨੇ ਜ਼ਿਆਦਾ ਖਫਾ ਹੋਏ ਕਿਉਂਕਿ ਇਹਨਾਂ ਦਾ ਵਿਰੋਧ ਬਹੁਤ ਹੋਇਆ, aam aadmi party ਦੇ ਲੀਡਰਾਂ ਨੇ, ਪਾਰਟੀ ਨੇ ਵਿਰੋਧ ਬੜਾ ਕਰਿਆ, ਸ਼ਹਿਰ ਦੇ ਵਿੱਚ ਇਹਨਾਂ ਨੂੰ ਗਦਾਰ ਤੱਕ ਬੋ ਦਿੱਤਾ ਗਿਆ। ਇੱਥੋਂ ਤੱਕ ਜਿਹੜੇ ਦੂਜੇ ਨੇ ਸ਼ੀਤਲ ਅੰਗੁਰਾਲ, ਉਹ ਤਾਂ ਕਹਿ ਰਹੇ ਕਿ ਸਾਡੇ ਸਾਨੂੰ ਖਤਰਾ, ਉਹਨਾਂ ਦੇ ਕੰਪਲੇਂਟ ਸ਼ਿਕਾਇਤਾਂ ਵੀ ਦਿੱਤੀਆਂ ਨੇ। ਪਰ ਅੱਜ ਜਦੋਂ ਸੰਬੋਧਨ ਕਰ ਰਹੇ ਸੀ ਰਿੰਕੂ ਸਾਹਿਬ ਤੇ ਜਦੋਂ ਉਹ ਬੋਲ ਰਹੇ ਸੀ ਤੇ ਉਦੋਂ ਇੱਕ ਕੁੱਤੇ ਵੱਲ ਵੇਖ ਕੇ, ਕੋਈ ਕੁੱਤਾ ਭੌਂਕ ਰਿਹਾ ਹੋਵੇ, ਕੁੱਤੇ ਦਾ ਕੰਮ ਤੇ ਭੌਂਕਣਾ ਦਾ, ਉਹਨੂੰ ਕਹਿ ਕੇ ਤੁਸੀਂ ਇਹ ਕਹਿਣਾ ਕਿ ਇੱਕ ਪਾਰਟੀ ਨੂੰ ਲੈ ਕੇ ਕਿ ਇੱਥੇ ਕੋਈ ਨਹੀਂ aam aadmi party ਦਾ, ਮੈਨੂੰ ਲੱਗਦਾ ਕਿ ਇਹ ਸ਼ਬਦ ਨਹੀਂ ਬੋਲਣੇ ਚਾਹੀਦੇ। ਤੁਸੀਂ ਉਸ ਪਾਰਟੀ ਨੇ ਤੁਹਾਨੂੰ MP ਬਣਾਇਆ, ਇੱਕ ਹਾਰੇ ਹੋਏ ਐਮ ਐਲ ਏ ਨੂੰ MP ਬਣਾਇਆ। ਦੇਸ਼ ਦੇ ਵਿੱਚ ਪੰਜ ਸੌ ਤਰਤਾਲੀ MP ਚੁਣੇ ਜਾਂਦੇ ਨੇ ਇੱਕ ਸੌ ਇੱਕ ਸੌ ਚਾਲੀ ਕਰੋੜ ਆਬਾਦੀ ਚੋਂ, ਉਹਨਾਂ ਵਿੱਚੋਂ ਇੱਕ ਸੀ, ਤੇ ਘੱਟੋ ਘੱਟ ਉਸ ਪਾਰਟੀ ਦੀ ਤਾਂ ਕਦਰ ਕਰਨੀ ਚਾਹੀਦੀ ਨਾ। ਤੇ ਅੱਜ ਉਸ ਪਾਰਟੀ ਨੂੰ ਤੁਸੀਂ ਇਹ ਵੇਖ ਕਹਿ ਰਹੇ ਨੇ ਕਿ ਸ਼ਾਇਦ ਜੇ ਉਹ 'ਤੇ ਕੁੱਤਾ ਭੌਂਕ ਰਿਹਾ ਤਾਂ ਸਿਰਫ aam aadmi party ਦੇ ਵਰਕਰਾਂ ਨੂੰ ਵੇਖ ਕੇ, ਇਹ ਮੈਨੂੰ ਲੱਗਦਾ ਕਿ ਘੱਟੋ ਘੱਟ ਲੀਡਰਾਂ ਨੂੰ ਸਿੱਖਣਾ ਚਾਹੀਦਾ, ਕਿਉਂਕਿ ਅਜੇ ਸੁਸ਼ੀਲ ਕੁਮਾਰ ਰਿੰਕੂ ਹੋਣਾ ਨੂੰ ਵੀ ਤਜਰਬੇ ਦੀ ਘਾਟ। ਸਤਾਰਾਂ 'ਚ ਐਮ ਐਲ ਏ ਬਣੇ, ਬਾਈ 'ਚ ਹਾਰ ਗਏ, ਫਿਰ ਜਾ ਕੇ MP ਬਣ ਗਏ। ਤੁਸੀਂ ਸੱਤਾਂ ਸਾਲਾਂ ਦੀ ਸਿਆਸਤ ਦੇ ਵਿੱਚ ਪਾਰਟੀਆਂ ਬਾਰੇ ਇੱਦਾਂ ਬੋਲੋਗੇ ਜਾਂ ਪਾਰਟੀਆਂ ਦੇ ਲੀਡਰਾਂ ਬਾਰੇ ਅਜਿਹੀਆਂ ਟਿੱਪਣੀਆਂ ਕਰੋਗੇ, ਕਿਉਂਕਿ ਪਿਛਲੇ ਹਫਤੇ ਤੁਸੀਂ ਕਿਸਾਨਾਂ ਨੂੰ ਗੁੰਡੇ ਕਹਿ ਦਿੱਤਾ ਹੈਗਾ। ਘੱਟੋ ਘੱਟ ਇੱਕ ਮੈਂਬਰ ਪਾਰਲੀਮੈਂਟ ਹੋਵੇ, ਇੱਕ ਐਮ ਐਲ ਏ ਹੋਵੇ, ਇੱਕ ਲੀਡਰ ਹੋਵੇ, ਅਗਰ ਉਹਨਾਂ ਦੇ ਮੂੰਹੋਂ ਇਹ ਸ਼ਬਦ ਨਿਕਲਦੇ ਨੇ ਤੇ ਬਹੁਤ ਹੀ ਨਿੰਦਣਯੋਗ ਆ। ਘੱਟੋ ਘੱਟ ਇਹਦੇ ਨਾਲੋਂ ਨਾ ਬੋਲੋ ਜਾਂ ਆਪਣੀ ਜ਼ੁਬਾਨ 'ਤੇ ਕੰਟਰੋਲ, ਜਿਸ ਬੰਦੇ ਨੇ, ਜਿਸ ਪੋਲੀਟੀਸ਼ਨ ਨੇ ਆਪਣੀ ਜ਼ੁਬਾਨ 'ਤੇ ਕੰਟਰੋਲ ਕਰ ਲਿਆ ਨਾ, ਉਹ ਲੀਡਰ ਬਣ ਜਾਂਦਾ। ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਮੂੰਹੋਂ ਕਿਸੇ ਪ੍ਰਤੀ ਅਜਿਹੇ ਸ਼ਬਦ ਨਹੀਂ। ਕੈਪਟਨ ਅਮਰਿੰਦਰ ਸਿੰਘ ਦੇ ਮੂੰਹੋਂ ਉਹ ਜ਼ਰੂਰ ਪਹਿਲਾਂ ਬਲੂੰਗੜੇ ਬਲੂੰਗੜੇ ਬੋਲਦਾ ਰਿਹਾ, ਫਿਰ ਉਹਨਾਂ ਨੂੰ ਅਹਿਸਾਸ ਹੋਇਆ। ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਕਿਸੇ ਬਾਰੇ ਉਹਨਾਂ ਨੇ ਮਾੜੇ ਚੰਗੇ ਬੋਲ ਨਹੀਂ ਬੋਲੇ। ਹੋਰ ਵੀ ਬਹੁਤ ਸਾਰੇ, ਚਲੋ ਦੋ ਆਪਾਂ ਇੱਕ ਚੀਫ ਮਿਨਿਸਟਰ ਦੱਸ ਰਹੇ ਨੇ, ਹੋਰ ਵੀ ਬਹੁਤ ਸਾਰੇ ਲੀਡਰ ਨੇ ਜਿਹੜੇ ਕਿਸੇ ਬਾਰੇ ਨਿੱਜੀ ਪਹਿਲੀ ਗੱਲ ਤਾਂ ਬੋਲਦੇ ਨਹੀਂ ਆ।
ਵੈਸੇ ਵੀ ਪੰਜਾਬ ਦੀ ਸਿਆਸਤ ਅੰਦਰ ਏਜੰਡੇ ਦੀ ਸਿਆਸਤ ਹੋ ਨਹੀਂ ਰਹੀ, ਇੱਕ ਦੂਜੇ ਉੱਤੇ ਤੋਹਮਤਬਾਜ਼ੀ ਜਾਂ ਪਾਰਟੀਆਂ ਦਾ ਨਿਸ਼ਾਨ ਜਿਹੜਾ ਆ ਉਹਦੇ ਲੈ ਕੇ ਸਿਆਸਤ ਹੋ ਰਹੀ ਹੈ। ਜਿਵੇਂ ਕਿ ਅੰਮ੍ਰਿਤਾ ਵੜਿੰਗ ਨੇ ਭਾਵੇਂ ਮਾਫੀ ਮੰਗ ਲਈ, ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦੇ ਅਸੀਂ ਭੁੱਲ ਬਖਸ਼ਾ ਲਈ ਹੈ, ਹੁਣ ਤਾਂ ਇਸ ਦੇ ਵਿੱਚ ਸਾਡਾ ਕੋਈ ਹੋਰ ਕਸੂਰ ਨਹੀਂ ਹੋਣਾ ਚਾਹੀਦਾ, ਸਾਡੀ ਮਨਸ਼ਾ ਨਹੀਂ ਸੀ। ਉਹਨਾਂ ਨੇ ਵੀ ਪੰਜੇ ਦਾ ਜਿਹੜਾ ਨਿਸ਼ਾਨ ਹੈ ਉਹ ਗੁਰੂਆਂ ਦੇ ਪੰਜੇ ਨਾਲ ਜੋੜ ਕੇ ਸਾਹਮਣੇ ਰੱਖਤਾ। ਇਸ ਤੋਂ ਪਹਿਲਾਂ ਤੱਕੜੀ ਨੂੰ ਵੀ ਬਾਬੇ ਨਾਨਕ ਦੀ ਤੱਕੜੀ ਦੱਸਿਆ ਜਾਂਦਾ ਰਿਹਾ।
ਇਹ ਵੀ ਮਤਲਬ ਸਾਡੇ ਸਟੇਟ ਹੀ ਨਹੀਂ, ਦੇਸ਼ ਦੇ ਅੰਦਰ ਲੀਡਰ ਕ੍ਰਾਈਸਿਸ ਆ। ਸਾਡੇ ਜਿਹੜੇ ਸਟਾਲਵਰਟ ਪੈਦਾ ਹੋਣੇ ਚਾਹੀਦੇ ਸਿਆਸਤ ਦੇ ਐਂ ਤਾਰੇ ਪੈਦਾ ਹੋਣੇ ਚਾਹੀਦੇ, ਉਹ ਕਮੀ ਆ। ਜਾਂ ਸਮਾਜ ਦੇ ਵਿੱਚ ਗਿਰਾਵਟ ਲਾ ਲਓ, ਸਮਾਜ ਦੇ ਵਿੱਚ ਇੰਨੀ ਜ਼ਿਆਦਾ ਗਿਰਾਵਟ ਹੈਗੀ ਆ ਕਿ ਹਰ ਖੇਤਰ ਦੇ ਵਿੱਚ ਸਾਡੇ ਕੋਲ ਉਸ ਤਰ੍ਹਾਂ ਦੇ ਕਿਰਦਾਰ ਬਾਰੇ ਪਾਏਦਾਰ, ਵਜ਼ਨਦਾਰ ਲੀਡਰ ਨਹੀਂ ਪੈਦਾ ਹੋ ਰਹੇ, ਜਾਂ ਸਾਡੇ ਕੋਲ ਉੱਦਾਂ ਦੀਆਂ ਹਸਤੀਆਂ ਨਹੀਂ ਪੈਦਾ ਹੋ ਰਹੀਆਂ ਕਿਸੇ ਵੀ ਖੇਤਰ ਵਿੱਚ। ਹਰ ਖੇਤਰ ਵਿੱਚ ਗਿਰਾਵਟ ਆ। ਪਹਿਲਾਂ ਵੱਡੇ ਵੱਡੇ ਅਫਸਰ ਪੈ ਹੁੰਦੇ ਸੀ ਐ ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਕੰਮ ਕਰਦੀ, ਪੋਲੀਟੀਸ਼ੀਅਨ ਦੇ ਲੋਕੀ ਸੋਹਾਂ ਖਾਂਦੇ ਸੀ। ਹੁਣ ਦੇਖ ਲਓ ਪੋਲੀਟੀਸ਼ੀਅਨਾਂ ਦਾ ਕਿਰਦਾਰ ਦੇਖ ਲਓ। ਘੱਟੋ ਘੱਟ ਬੋਲਣ ਤੋਂ ਪਹਿਲਾਂ, ਚਾਹੇ ਤੁਸੀਂ ਆਪਣੇ ਵਿਰੋਧੀਆਂ ਬਾਰੇ ਬੋਲਦੇ ਹੋ ਚਾਹੇ ਨਹੀਂ, ਅਜਿਹੇ ਸ਼ਬਦਾਂ ਦਾ ਤੇ ਖਿਆਲ ਰੱਖਣਾ ਚਾਹੀਦਾ। ਰਹੀ ਗੱਲ ਹੁਣ ਅੰਮ੍ਰਿਤਾ ਵੜਿੰਗ, ਪਹਿਲੀ ਗੱਲ ਕਿ ਅੰਮ੍ਰਿਤ ਅੰਮ੍ਰਿਤਾ ਵੜਿੰਗ ਇੱਕ ਪਾਰਟੀ ਦੇ ਪ੍ਰਧਾਨ ਦੀ ਪਤਨੀ ਆ, ਉਹਦੀ ਡਿਊਟੀ ਕੌਣ ਲਾ ਰਿਹਾ ਹੈਗਾ, ਉਹਨਾਂ ਨੂੰ ਪ੍ਰਚਾਰ ਕਰਨ ਵਾਸਤੇ ਕੌਣ ਕਹਿ ਰਿਹਾ? ਘੱਟੋ ਘੱਟ ਕਿਉਂਕਿ ਪਹਿਲਾਂ ਵੀ ਪਾਰਟੀ ਪ੍ਰਧਾਨ ਰਹੇ ਨੇ, ਮੈਨੂੰ ਲੱਗਦਾ ਕਿ ਕਿਸੇ ਪਾਰਟੀ ਪ੍ਰਧਾਨ ਦੀ ਧਰਮ ਪਤਨੀ ਦੀ ਇੰਨੀ ਇਨਵੋਲਵਮੈਂਟ ਹੋਵੇ। ਹਾਂ, ਤੁਹਾਡੀ ਇੱਛਾ ਹੈ ਗਿੱਦੜਬਾਹੇ ਦੀ ਮੰਨਿਆ, ਕਿਉਂਕਿ ਤੁਸੀਂ ਆਪਣੇ ਪਤੀ ਵਾਸਤੇ ਕੰਪੇਨ ਕੀਤੀ, ਫਿਰ ਤੁਹਾਨੂੰ ਲੱਗਾ ਕਿ ਮੈਂ ਵੀ ਮੈਂਬਰ ਪਾਰਲੀਮੈਂਟ ਬਣ ਜਾਂਦੇ ਹਾਂ। ਠੀਕ ਹੈ, ਰਾਜਾ ਅਮਰਿੰਦਰ ਸਿੰਘ ਵੜਿੰਗ ਮੀਆਂ ਬੀਬੀ ਨੇ ਸਲਾਹ ਕੀਤੀ, ਉਹਦੇ ਨੂੰ ਟਿਕਟ ਨਹੀਂ ਮਿਲੀ ਅੰਮ੍ਰਿਤਾ ਵੜਿੰਗ ਨੂੰ, ਪਰ ਹੁਣ ਉਹਨਾਂ ਦੀ ਡਿਊਟੀ ਲੱਗ ਰਹੀ ਹੈ। ਇਹ ਵੀਡੀਓ ਪੁਰਾਣੀ ਕਿ ਨਵੀਂ, ਇਹ ਵੀ ਹਜੇ ਜਾਂਚ ਦਾ ਵਿਸ਼ਾ, ਪਰ ਜੇ ਉਹਨਾਂ ਨੇ ਮਾਫੀ ਮੰਗ ਲਈ ਇਹਦਾ ਮਤਲਬ ਨਵੀਂ ਹੋ ਸਕਦੀ ਹੈ। ਪਰ ਉਹ ਪਿੰਡੋਂ ਪਿੰਡ ਪ੍ਰਚਾਰ ਕਰ ਰਹੇ, ਕਾਹਦੇ ਵਾਸਤੇ ਕਰੇ? ਨਾ ਤੁਹਾਡੇ ਘਰ ਵਾਲਾ ਲੜ ਰਹੇ ਨੇ, ਨਾ ਤੁਹਾਨੂੰ ਟਿਕਟ ਮਿਲੀ। ਹਾਂ, ਹੁਣ ਜਾ ਕੇ ਕਰੋ ਇੱਥੇ ਲੁਧਿਆਣੇ। ਪਰ ਉਹਨਾਂ ਨੂੰ ਹੈ ਸਿਆਣੇ ਲੀਡਰ, ਬਹੁਤ ਅੱਛਾ ਬੋਲਦੇ ਨੇ, ਲੋਕਾਂ ਨੂੰ ਆਪਣੇ ਭਾਸ਼ਣ ਦੇ ਨਾਲ ਕੀਲਣ ਦੀ ਜਿਹੜੀ ਕਲਾ, ਸਮਰੱਥਾ ਕਲਾ ਉਹ ਅੰਮ੍ਰਿਤਾ ਵੜਿੰਗ ਦੇ ਵਿੱਚ ਹੈ। ਪਰ ਕਿਸੇ ਵੇਲੇ ਬੰਦਾ ਜੇ ਸ਼ਬਦਾਂ ਦੇ ਨਾਲ ਖੇਡਦਾ ਨਾ, ਜਾਂ ਸ਼ਬਦਾਂ ਦਾ ਖਿਡਾਰੀ ਬਣਨ ਦੀ ਕੋਸ਼ਿਸ਼ ਕਰਦਾ, ਉਹ ਬੰਦਾ ਸ਼ਬਦਾਂ ਦੇ ਜਾਲ ਦੇ ਵਿੱਚ ਖੁਦ ਹੀ ਫਸ ਜਾਂਦਾ। ਹੋ ਸਕਦਾ ਉਹਨਾਂ ਦੀ ਮਨਸ਼ਾ ਨਾ ਹੋਵੇ, ਜਾਂ ਬੰਦਾ ਹੁੰਦਾ ਨਾ ਇੱਦਾਂ ਦਾ ਟੋਟਕਾ ਜੀ ਬਣਾਉਣ ਦੀ ਯਤਨ ਕਰਦਾ ਬੰਦਾ, ਉਹ ਬਣਾਉਣ ਦੀ ਯਤਨ ਦੇ ਵਿੱਚ ਅੰਮ੍ਰਿਤਾ ਵੜਿੰਗ ਫਸ ਗਏ ਨੇ। ਠੀਕ, ਮਾਫੀ ਮੰਗ ਲਈ ਕਿਉਂਕਿ ਬੰਦੇ ਕੋਲ ਗਲਤੀ ਹੁੰਦੀ ਹੈ ਤੇ ਉਹਨਾਂ ਨੇ ਗੁਨਾਹ ਆਪਣਾ ਕਬੂਲ ਕਰ ਲਿਆ, ਮਾਫੀ ਮੰਗ ਲਈ। ਜਿਵੇਂ ਰਾਜਾ ਅਮਰਿੰਦਰ ਸਿੰਘ ਵੜਿੰਗ ਕਹਿ ਰਹੇ ਕਿ ਅਸੀਂ ਸੇਵਾ ਵੀ ਕਰ ਲਾਂਗੇ ਨਾ, ਚਲੋ ਅੱਛੀ ਗੱਲ, ਕਿਉਂਕਿ ਇਸ ਤੋਂ ਪਹਿਲਾਂ ਅਕਾਲੀ ਦਲ ਦੇ ਇੱਕ ਲੀਡਰ ਨੇ ਵੀ ਕਿਹਾ, ਲੀਡ
ਉਹਨਾਂ ਦੀ ਖੰਘ ਦੀ ਦਵਾਈ ਵੀ ਬੜੀ ਮਸ਼ਹੂਰ ਹੋਈ ਸੀ ਅਮਰਿੰਦਰ ਸਿੰਘ ਰਾਜਾ ਵੜਿੰਗ।
ਅਮਰਿੰਦਰ ਸਿੰਘ ਵੜਿੰਗ ਤੇ ਇੱਦਾਂ ਦੇ ਟੋਟਕੇ ਛੱਡ ਹੀ ਦਿੰਦਾ ਉਹ, ਤੇ ਉਹ ਮੈਨੂੰ ਲੱਗਦਾ ਕਿ ਉਹ ਉਹਨਾਂ ਨੂੰ ਇਹ ਲੱਗਦਾ ਕਿ ਜਿੰਨਾ ਚਿਰ ਮੈਂ ਕਿਸੇ ਰੈਲੀ ਦੇ ਵਿੱਚ ਅਜਿਹੀ ਗੱਲ ਨਾ ਕਰਾਂ ਮਜ਼ਾ ਨਹੀਂ ਆਉਂਦਾ। ਪਰ ਬੋਲਣ ਕਿਸੇ ਬਾਰੇ ਬੋਲੀ ਜਾ, ਪਰ ਟਿੱਪਣੀ ਕਰ ਦੇਣੀ ਕਿ ਕਾਂਗਰਸ ਦਾ ਪੰਜਾ ਇਹ ਬਾਬੇ ਨਾਨਕ ਦਾ ਪੰਜਾ, ਸਰਾਸਰ ਗਲਤ ਹੈ। ਕਿੱਥੇ ਬਾਬਾ ਨਾਨਕ, ਕਿੱਥੇ ਕਾਂਗਰਸ। ਔਰ ਦੂਜਾ ਗੱਲ ਕਿ ਚੋਣ ਨਿਸ਼ਾਨ ਪੰਜਾ ਤੇ ਕਿਸੇ ਵੇਲੇ ਭਲਿਆਂ ਵੇਲੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਰਿਹਾ ਹੈ ਨਾ। ਹੁਣ ਚੰਗੀ ਚੰਗੀ ਗੱਲ ਮਾਫੀ ਮੰਗ ਲਈ, ਔਰ ਅਕਾਲੀ ਦਲ ਦੇ ਲੀਡਰ ਨੇ ਵੀ ਪਿੱਛੇ ਜੇ ਕਹਿ ਤਾ ਸੀ ਕਿ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ, ਬਾਬੇ ਨਾਨਕ ਦੀ ਤੱਕੜੀ ਤੇਰਾਂ ਤੇਰਾਂ ਤੋਲਦੇ ਨੇ। ਮੈਨੂੰ ਲੱਗਦਾ ਕਿ ਜਦੋਂ ਲੀਡਰ ਇੱਦਾਂ ਦੇ ਬੋਲਦੇ ਨੇ ਜਾਂ ਆਪਣੇ ਆਪ ਨੂੰ ਕਹਿੰਦੇ ਕਿ ਮੈਂ ਵੱਡਾ ਬਹੁਤ ਵੱਡਾ ਭਾਸ਼ਣ ਦੇ ਲੈਂਦਾ, ਮੇਰੇ ਵਰਗੇ ਸ਼ਬਦ ਨਹੀਂ ਬੋਲ ਸਕਦੇ, ਮੇਰੇ ਵਰਗਾ ਕੋਈ ਬੁਲਾਰਾ ਨਹੀਂ ਹੈ, ਜਦੋਂ ਇੱਦਾਂ ਦਾ ਕਿਸੇ ਬੰਦੇ 'ਚ ਹੰਕਾਰ ਟਾਈਪ ਆ ਜੇ, ਜਾਂ ਸ਼ਬਦਾਂ ਨਾਲ ਖੇਡਣ ਦਾ ਚੱਕਰ ਹੈ, ਉਹ ਫਸ ਜਾਂਦੇ। ਅੰਮ੍ਰਿਤਾ ਵੜਿੰਗ ਵੀ ਉਸੇ ਚੱਕਰ ਦੇ ਵਿੱਚ ਫਸ ਗਏ। ਲੇਕਿਨ ਘੱਟੋ ਘੱਟ ਗੁਰੇਜ਼ ਕਰਨਾ ਚਾਹੀਦਾ ਜਦੋਂ ਤੁਸੀਂ ਪਬਲਿਕ ਫਿਗਰ ਬਣ ਗਏ ਹੋ। ਅੰਮ੍ਰਿਤਾ ਵੜਿੰਗ ਚਾਹੇ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਜੀਵਨ ਸਾਥਣ ਨੇ, ਪਰ ਐਜ ਉਹਨਾਂ ਨੂੰ ਪੋਲੀਟੀਸ਼ੀਅਨ ਦੇ ਤੌਰ ਤੇ ਲੋਕਾਂ ਨੇ ਦੇਖਣਾ ਸ਼ੁਰੂ ਕਰ ਦਿੱਤਾ, ਵੇਖਣਾ ਸ਼ੁਰੂ ਕਰ ਦਿੱਤਾ ਕਿ ਇਹ ਕਿਸੇ ਨਾ ਕਿਸੇ ਰੋਜ਼ ਜਾਂ ਵਿਧਾਨ ਸਭਾ ਦੇ ਵਿੱਚ ਐਮ ਐਲ ਏ ਬਣ ਕੇ ਆਉਣਗੇ ਜਾਂ ਦੇਸ਼ ਦੀ ਪਾਰਲੀਮੈਂਟ ਵਿੱਚ ਬਣ ਕੇ ਜਾਣ।
ਅਗਲਾ ਮਸ
ਉਹ ਪਰਿਵਾਰ ਨੇ ਕੀ ਡਿਸਾਈਡ ਕੀਤਾ, ਉਹਨੂੰ ਟਿਕਟ ਨਹੀਂ ਮਿਲੀ, ਪਰ ਮਿਲਣੀ ਚਾਹੀਦੀ ਸੀ। ਜਿੰਨਾ ਉਹਨਾਂ ਨੇ ਬਠਿੰਡੇ ਦੇ ਵਿੱਚ ਕੰਮ ਕੀਤਾ, ਜਿਸ ਆਸ ਨਾਲ ਕੀਤਾ, ਪਤਾ ਨਹੀਂ ਰਾਜਾ ਅਮਰਿੰਦਰ ਸਿੰਘ ਵੜਿੰਗ ਕਿਉਂ ਨਹੀਂ ਸਟੈਂਡ ਲੈ ਕੇ, ਪਰ ਇਹ ਵੀ ਹੋ ਸਕਦਾ ਕਿ ਜੇ ਮੈਂ ਉੱਥੇ ਆਪਣੀ ਘਰਵਾਲੀ ਨੂੰ ਟਿਕਟ ਦਵਾ ਕੇ ਤੇ ਮੈਂ ਬਠਿੰਡੇ ਜੋਗਾ ਰਹਿ ਜਾਣਾ ਸੀ, ਬਾਰਾਂ ਸੀਟਾਂ ਤੇ ਪ੍ਰਚਾਰ ਕਰਨਾ, ਪਰ ਉਹ ਉੱਥੇ ਤੇ ਫਸੇ ਨਹੀਂ ਹੈਗੇ, ਅਗਲੇ ਲੁਧਿਆਣੇ ਫਸ ਗਏ।
ਜੀ ਅਗਲਾ ਮਸਲਾ ਇਹ ਹੈ ਕਿ ਕਾਂਗਰਸ ਦੇ ਵਿੱਚ ਨਾਰਾਜ਼ਗੀਆਂ ਸਭ ਤੋਂ ਪਹਿਲਾਂ ਨੇ, ਔਰ ਨਾਰਾਜ਼ਗੀ ਵੀ ਇਸ ਕਦਰ ਹੁੰਦੀ ਹੈ ਪਾਰਟੀ ਛੱਡ ਦਿੱਤੀ ਜਾਂਦੀ ਹੈ। ਦਲਵੀਰ ਸਿੰਘ ਗੋਲਡੀ ਨੇ ਜਿਹੜਾ ਫੈਸਲਾ ਲਿਆ ਉਸ ਵਿੱਚ ਲਿਖਿਆ ਸਾਫ਼-ਸਾਫ਼ ਮੋਟੇ ਅੱਖਰਾਂ 'ਚ ਕਿ ਪੰਜਾਬ ਦੀ ਕਾਂਗਰਸ ਲੀਡਰਸ਼ਿਪ ਤੋਂ ਨਾਰਾਜ਼ਗੀ ਹੈ, ਇਸ ਕਰਕੇ ਪਾਰਟੀ ਛੱਡ ਰਹੇ ਹਾਂ। ਔਰ ਇਸ ਪਾਰਟੀ ਛੱਡਣ ਦੇ ਨਾਲ ਦਲਵੀਰ ਸਿੰਘ ਗੋਲਡੀ ਦੇ ਨਾਲ ਕਿੰਨਾ ਕੁ ਫਰਕ ਪੈਣਾ ਕਾਂਗਰਸ ਨੂੰ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕਾਂਗਰਸ ਪਾਰਟੀ ਇੱਕ ਤੇ ਤੁਹਾਡਾ ਕੋਈ ਫਿਊਚਰ ਤੇ ਲੱਗ ਨਹੀਂ ਰਿਹਾ ਕਿ ਤੁਹਾਡੀ ਸੈਂਟਰ ਸਰਕਾਰ ਬਣ ਗਈ ਤੇ ਅਸੀਂ ਸ਼ਾਇਦ ਮੈਂਬਰ ਪਾਰਲੀਮੈਂਟ ਬਣ ਜਾਂਦੇ ਤੇ ਸੈਂਟਰ 'ਚ ਵਜ਼ੀਰ ਬਣ ਜਾਂਦੇ। ਪਰ ਸਾਰੇ ਕੀ MP ਬਣਨੇ ਜ਼ਰੂਰੀ ਹੁੰਦੇ ਨੇ? ਸਾਰੇ ਐਮ ਐਲ ਏ ਬਣਨੇ ਜ਼ਰੂਰੀ ਹੁੰਦੇ ਨੇ? ਸਾਰੇ ਮੁੱਖ ਮੰਤਰੀ ਬਣਨੇ ਜ਼ਰੂਰੀ ਹੁੰਦੇ ਨੇ? ਹੁਣ ਕਾਂਗਰਸ ਪਾਰਟੀ ਦੇ ਹਾਲਾਤ ਇਹ ਨੇ ਕਿ ਸੱਤਾ ਤੋਂ ਬਾਹਰ ਹੋ ਗਏ ਨੇ, ਪਰ ਉਹਨਾਂ ਨੂੰ ਭੁੱਖ ਜਿਹੀ ਆ ਗਈ ਕੁਰਸੀ ਦੀ। ਉਸ ਚੱਕਰ ਦੇ ਵਿੱਚ ਇਹਨਾਂ ਲੱਗਦਾ ਕਿ ਅਸੀਂ MP ਬਣਨਾ ਚਾਹੀਦਾ ਸੀ। ਸਤਾਈ ਹਲੇ ਸਤਾਈ ਆਉਣੀ ਆ, ਪਹਿਲਾਂ ਹੀ ਮੁੱਖ ਮੰਤਰੀ ਬਣਨ ਦੇ ਸ਼ਦਾਈ ਹੋ ਗਏ ਨੇ। ਕਿੰਨੇ ਪੰਜਾਬ ਦੇ ਵਿੱਚ ਸੱਤ ਅੱਠ ਤੇ ਕਾਂਗਰਸ ਦੇ ਹੀ ਮੁੱਖ ਮੰਤਰੀ ਬਣਨ ਦੇ ਚਿਹਰੇ ਤੁਰੇ ਫਿਰਦੇ ਨੇ। MP ਤੋਂ ਨਾਰਾਜ਼ ਹੋ ਜਾਂਦੇ ਕਿ ਮੈਨੂੰ ਟਿਕਟ ਮਿਲਣੀ ਚਾਹੀਦੀ, ਮੇਰਾ ਹੱਕ ਮਾਰ ਦਿੱਤਾ ਗਿਆ, ਸਾਡੇ ਇਲਾਕੇ ਦਾ ਹੱਕ ਮਾਰ ਦਿੱਤਾ ਗਿਆ। ਹੁਣ ਸਵਾਲ ਹੈ ਕਿ ਜੇ ਤੁਹਾਡੇ ਇਲਾਕੇ ਦਾ ਹੱਕ ਮਾਰ ਦਿੱਤਾ ਗਿਆ ਤੇ ਫਿਰ ਸੁਨੀਲ ਜਾਖੜ ਜੋ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਕਦੋਂ ਭੇ ਗੁਰਦਾਸਪੁਰ ਕਿਉਂ ਭੇਜ ਦਿੱਤਾ? ਇਹ ਤਾਂ ਕਾਂਗਰਸ ਪਾਰਟੀ ਨੂੰ ਐਡਜਸਟਮੈਂਟ ਦੇਖਣੀ ਚਾਹੀਦੀ ਹੈ। ਪਰ ਦਲਬੀਰ ਸਿੰਘ ਗੋਲਡੀ ਨੂੰ ਲੱਗਾ ਕਿ ਉਹ ਉਹਦੇ ਨਾਲ ਧੋਖਾ ਹੈ। ਦੇਖੋ, ਜਿੰਨਾ ਧੋਖਾ ਕੀਤਾ, ਜਾਂ ਤੇ ਉਹਨੂੰ ਤਿਆਰੀ ਨਾ ਕਰਵਾਉਂਦੇ। ਪਹਿਲਾਂ ਤੇ ਬਾਈ ਇਲੈਕਸ਼ਨ ਹਾਰ ਗਏ, ਫਿਰ ਬਾਈ ਇਲੈਕਸ਼ਨ ਤੋਂ ਬਾਅਦ ਕਿਹਾ ਕਿ ਤੂੰ ਚੱਕੀ ਜਾ ਫੱਟੇ, ਤੁਸੀਂ ਕੰਮ ਕਰਦੇ ਰਹੋ। ਜਦੋਂ ਟਿਕਟ ਦੀ ਵਾਰੀ ਉੱਥੇ ਸੁਖਪਾਲ ਸਿੰਘ ਖਹਿਰਾ ਆ ਗਿਆ, ਨਾਮ ਆ ਗਿਆ।
ਪਰ ਇੱਕ ਗੱਲ ਸਮਝ ਨਹੀਂ ਆਈ, ਜਦੋਂ ਨਾਮ ਖਹਿਰਾ ਸਾਹਿਬ ਦਾ ਆ ਗਿਆ ਕਿ ਉਮੀਦਵਾਰ ਹੋਣਗੇ, ਉਦੋਂ ਦਲਵੀਰ ਸਿੰਘ ਗੋਲਡੀ ਨੇ ਇੱਕ ਆਪਦੀ ਨਾਰਾਜ਼ਗੀ ਵੀ ਜ਼ਾਹਰ ਕੀਤੀ, ਨਾਲ ਇਹ ਐਲਾਨ ਕਰਤਾ ਕਿ ਮੈਂ ਪਾਰਟੀ ਨਹੀਂ ਛੱਡਦਾ, ਮੈਂ ਪਾਰਟੀ ਨਾਲ ਪ੍ਰਚਾਰ ਕਰੂੰਗਾ, ਸਵਾਗਤ ਵੀ ਕਰੂੰਗਾ। ਕਹਿੰਦੇ ਸਭ ਤੋਂ ਦਲੇਰ ਲੀਡਰ ਹੀ ਸਾਡੇ ਕਾਂਗਰਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ। ਪਰ ਇਹੋ ਜਿਹੀ ਕਿਹੜੀ ਗੱਲ ਹੋਈ ਕਿ ਤਿੰਨਾਂ ਚਾਰਾਂ ਦਿਨਾਂ ਬਾਅਦ ਹਿਰਦੇ ਪਰਿਵਰਤਨ ਹੋ ਗਿਆ, ਫੈਸਲਾ ਪਲਟ ਗਿਆ?
ਦੇਖੋ, ਇੱਕ ਤੇ ਲੀਡਰ ਜੋ ਕਹਿੰਦੇ ਉਹ ਕਰਦੇ ਨਹੀਂ, ਜੋ ਕਰਦੇ ਹੁੰਦੇ ਉਹ ਕਹਿੰਦੇ ਨਹੀਂ। ਇਹੀ ਤਾਂ ਕਹਿੰਦੇ ਤੁਹਾਡੀ ਕਹਿਣੀ ਤੇ ਕਰਨੀ 'ਚ ਫਰਕ ਹੈ। ਪਰ ਹੋ ਸਕਦਾ ਕਿ ਜਿਵੇਂ ਉਹ ਜਦੋਂ ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਘਰ ਗਏ ਨੇ, ਉਦੋਂ ਬੀਬੀ ਰਜਿੰਦਰ ਕੌਰ ਭੱਠਲ ਵੀ ਬੈਠੇ, ਉਹਦੇ 'ਚ ਸਟੇਟਮੈਂਟ ਵੀ ਦਿੱਤੀ ਆ। ਪਰ ਉਸ ਤੋਂ ਬਾਅਦ ਹੋ ਸਕਦਾ ਕਿ ਜਿਹੜੇ ਉਹਦੇ ਹਲਕੇ 'ਚ ਪ੍ਰੋਗਰਾਮ ਹੋਣ ਉਹਨਾਂ ਨੂੰ ਸੱਦਿਆ ਨਾ ਜਾਂਦਾ ਹੋਵੇ, ਜਾਂ ਉਹਨਾਂ ਦੀ ਪ੍ਰੋਗਰਾਮ ਜਿਹੜੇ ਬਣਦੇ ਹੋਣਗੇ ਪਿੰਡੋਂ ਪਿੰਡ ਉਹਨਾਂ ਦੀ ਬਿਨਾਂ ਮਨਜ਼ੂਰੀ ਤੋਂ ਬਣਦੇ ਹੋਣਗੇ, ਉਹਨਾਂ ਨੂੰ ਪਤਾ ਹੀ ਬਾਅਦ 'ਚ ਲੱਗਦਾ ਹੋਊਗਾ। ਇਹਦੇ 'ਚ ਤੇ ਜੇ ਲੱਗਦਾ ਕਿ ਹੋ ਸਕਦਾ ਉਹਦੇ 'ਚ ਕਿਤੇ ਨਾ ਕਿਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਪਾਸੋਂ ਕਮੀ ਰਹਿ ਗਈ, ਜਾਂ ਹੋ ਸਕਦਾ ਸੁਖਪਾਲ ਸਿੰਘ ਖਹਿਰਾ ਦੇ ਪਾਸੋਂ ਕੋਈ ਕਮੀ ਰਹਿ ਗਈ। ਪਰ ਜਿਹੜਾ ਉਹਨਾਂ ਨੇ ਅੱਜ ਅਹੁਦੇ ਤੋਂ ਅਸਤੀਫਾ ਦਿੱਤਾ ਬਤੌਰ ਜ਼ਿਲ੍ਹਾ ਪ੍ਰਧਾਨ ਸੰਗਰੂਰ ਦੇ ਸੀ ਕਾਂਗਰਸ ਕਮੇਟੀ ਦੇ ਨਾਲ ਪਾਰਟੀ ਦੇ ਮੁੱਢਲੇ ਮੈਂਬਰਸ਼ਿਪ ਵੀ ਉਹਨਾਂ ਜਿਹੜਾ ਅਸਤੀਫਾ ਦਿੱਤਾ, ਉਹਦੇ 'ਚ ਕਾਂਗਰਸ ਪਾਰਟੀ ਦਾ ਕੀ ਨੁਕਸਾਨ ਹੋ ਜਾਊਗਾ? ਉਹਦੇ 'ਚ ਤੇ ਦਲਬੀਰ ਸਿੰਘ ਗੋਲਡੀ ਦਾ ਹੋਊਗਾ। ਹੁਣ ਕਿੱਥੇ ਜਾਓਗੇ ਤੁਸੀਂ? ਕੀ aam aadmi party 'ਚ ਸ਼ਾਮਲ ਹੋਗੇ ਜਾਂ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋ ਜਾਓਗੇ ਜਾਂ ਫਿਰ ਬੀਜੇਪੀ 'ਚ ਸ਼ਾਮਲ ਹੋ ਜਾਓਗੇ? ਉਹਦੇ 'ਚ ਕਾਂਗਰਸ ਪਾਰਟੀ ਜਾਂ ਕਿਸੇ ਪਾਰਟੀ ਨੂੰ ਫਰਕ ਨਹੀਂ ਪੈਂਦਾ। ਹੁਣ ਸਵਾਲ ਹੈ ਕਿ ਕਾਂਗਰਸ ਪਾਰਟੀ ਦੇ ਦਲਬੀਰ ਸਿੰਘ ਗੋਲਡੀ ਛੱਡ ਕੇ ਚਲੇ ਗਏ ਤੇ ਕੀ ਉੱਥੇ ਧੂਰੀ ਦੇ ਵਿੱਚ ਇੱਕੋ ਦਲਬੀਰ ਸੀ, ਇੱਕੋ ਗੋਲਡੀ ਸੀ, ਹੋਰ ਕੋਈ ਲੀਡਰ ਨਹੀਂ ਹੋ ਸਕਦਾ? ਕੀ ਪਤਾ ਨੰਬਰ ਟੂ ਹੁਣ ਜਾਂ ਬੰਦਾ ਲੀਡਰ ਹੈ ਕਿ ਹੋਰ ਕਿਸੇ ਦੀ ਡਿਊਟੀ ਲਗਾ ਦਿੱਤੀ ਜਾਵੇ। ਹਾਲਾਂਕਿ ਸੁਖਪਾਲ ਸਿੰਘ ਖਹਿਰਾ ਹੋਣੀ ਕਹਿੰਦੇ ਸੀ ਕਿ ਮੈਂ ਸਿਆਸਤ 'ਚ ਜਿੱਤਾਂ ਜਾਂ ਹਾਰਾਂ, ਪਰ ਜਦੋਂ ਸਾਡੀ ਸਰਕਾਰ ਆਈ ਇਹਦੀ ਇਹਦੀ ਗੱਡੀ ਤੇ ਝੰਡੀ ਹੋਊਗੀ ਵੀ ਮੈਂ ਹੀ ਮੰਤਰੀ ਬਣਾਵਾਂਗੇ ਨਾ। ਹੁਣ ਦਲਬੀਰ ਸਿੰਘ ਗੋਲਡੀ ਖਫਾ ਕਿਸ ਤੋਂ, ਸੁਖਪਾਲ ਸਿੰਘ ਖਹਿਰਾ ਤੋਂ ਜਾਂ ਰਾਜਾ ਅਮਰਿੰਦਰ ਸਿੰਘ ਵੜਿੰਗ ਤੋਂ? ਰੈਜੀਗਨੇਸ਼ਨ ਦੇ ਕੇ ਫੋਨ ਬੰਦ ਕਰ ਲੈਂਦੇ ਨੇ, ਪਰਿਵਾਰ ਨਾਲ ਕਿਤੇ ਚਲੇ ਗਏ ਨੇ ਜਾਂ ਘੁੰਮਣ ਚਲੇ ਗਏ ਜਾਂ ਚੁੱਪ ਕਰਕੇ ਬੈਠ ਕੇ ਨੇ। ਪਰ ਮੈਨੂੰ ਲੱਗਦਾ ਕਿ ਅਸਤੀਫਾ ਦੇ ਕੇ ਕੀ ਰੋਸੇ ਦੂਰ ਹੋ ਜਾਣਗੇ? ਅਸਤੀਫਾ ਦੇ ਕੇ ਤੁਹਾਡੀ ਸਿਆਸਤ ਸ਼ੁਰੂ ਹੋ ਜਾਏਗੀ। ਜੇ ਤੁਹਾਨੂੰ ਰੋਸਾ ਪਾਰਟੀ ਦੇ ਅੱਗੇ ਰੱਖੋ ਨਾ, ਤੁਸੀਂ ਡਿਸਟ੍ਰਿਕਟ ਪ੍ਰੈਜ਼ੀਡੈਂਟ, ਕਾਂਗਰਸ ਪਾਰਟੀ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਬੜਾ ਇੰਪੋਰਟੈਂਟ ਪੋਸਟ ਆ, ਤੁਸੀਂ ਐਮ ਐਲ ਏ ਰਹਿ ਚੁੱਕੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ। ਠੀਕ,
ਜਦੋਂ ਪਹਿਲਾਂ ਲਾਈਵ ਹੋਏ ਸੀ ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਸੀ ਇੱਕ ਸ਼ਬਦ, ਕਹਿੰਦੇ ਇੱਕ ਕਾਂਗਰਸ ਦਾ ਬਹੁਤ ਵੱਡਾ ਲੀਡਰ ਹੈ ਪੰਜਾਬ ਦਾ, ਮੈਨੂੰ ਬਹੁਤ ਤੰਗ ਕਰਦਾ।
ਹਾਂ ਨਾ, ਉਹਦੀ ਸ਼ਿਕਾਇਤ ਤਾਂ ਕਰ ਹੀ ਸਕਦੇ ਸੀ। ਮੰਨ ਲਓ ਜੇ ਪੰਜਾਬ ਦਾ ਕੋਈ ਕਾਂਗਰਸ ਦਾ ਲੀਡਰ ਤੇ ਉਹਦੇ ਉੱਪਰ ਤੇ ਦਿੱਲੀ ਵਾਲੇ ਵੀ ਬੈਠੇ ਹੈਗੇ ਨੇ, ਪਰ ਕਿਤੇ ਨਾ ਕਿਤੇ ਲੱਗਦਾ ਗੈਪ ਔਰ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਆ ਨਾ ਉਹ ਖੁਦ ਨੁਕਸਾਨ ਕਰ ਰਹੇ। ਇਸ ਸਥਿਤੀ ਦੇ ਵਿੱਚ ਪੰਜਾਬ ਤੋਂ ਕਾਂਗਰਸ ਪਾਰਟੀ ਪ੍ਰਤੀ ਲੋਕਾਂ ਦੇ ਕਿ ਮਜ਼ਬੂਤ ਪਾਰਟੀ ਬਾਕੀਆਂ ਦੇ ਮੁਕਾਬਲੇ, ਕਿਉਂਕਿ ਅਕਾਲੀ ਦਲ ਇੰਨਾ ਮਜ਼ਬੂਤ ਨਹੀਂ ਲੱਗ ਰਿਹਾ, ਬੀਜੇਪੀ ਦਾ ਵਿਰੋਧ ਹੋ ਰਿਹਾ, aam aadmi party ਦਾ ਮਜ਼ਬੂਤ ਵਿਰੋਧ ਹੋ ਰਿਹਾ। ਇਹ ਜਿਹੜੀਆਂ ਮੁੱਖ ਚਾਰ ਪਾਰਟੀਆਂ ਨੇ, ਚਾਰ ਪਾਰਟੀਆਂ ਜੋ ਕਾਂਗਰਸ ਪਾਰਟੀ ਮਜ਼ਬੂਤ ਲੱਗ ਰਹੀ, ਪਰ ਜਿਸ ਹਿਸਾਬ ਦੇ ਨਾਲ ਇਹਨੇ ਟਿਕਟਾਂ ਵੰਡੀਆਂ, ਜਿਸ ਹਿਸਾਬ ਦੇ ਨਾਲ ਕਾਂਗਰਸ ਦੇ ਵਿੱਚ ਨਾਰਾਜ਼ਗੀਆਂ ਨੇ, ਉਹਦੇ ਚੱਲਦਿਆਂ ਅਗਰ ਇਹ ਦੇਖਿਆ ਜਾਵੇ ਤੇ ਲੱਗਦਾ ਸਭ ਤੋਂ ਕਮਜ਼ੋਰ ਪਾਰਟੀ ਨਾ ਕਿਤੇ ਸਾਬਤ ਹੋਵੇ। ਟਿਕਟਾਂ ਦੀ ਵੰਡ ਬੜੀ ਗਲਤ ਹੋਈ ਆ, ਬੜੇ ਦੋਸ਼ ਲੱਗ ਰਹੇ ਨੇ। ਹੁਣ ਨਾਰਾਜ਼ਗੀ ਦੇਖੋ ਨਾ, ਕਿੰਨੇ ਜਾਣੇ ਛੱਡ ਕੇ ਚੱਲ ਗਏ ਹੈਗੇ, ਰੋਜ਼ ਕੋਈ ਨਾ ਕੋਈ ਛੱਡ ਕੇ ਚੱਲ, ਤੁਹਾਡੇ MP ਛੱਡ ਕੇ ਜਾ ਰਹੇ ਨੇ, ਤੁਹਾਡੇ ਐਮ ਐਲ ਏ ਛੱਡ ਕੇ ਜਾ ਰਹੇ ਨੇ, ਰੋਜ਼ ਕੋਈ ਨਾ ਕੋਈ ਹੁੰਦਾ ਕਾਂਗਰਸ ਛੱਡ ਕੇ ਜਾ ਰਹੇ, ਤੇ ਜੇ ਆ ਰਹੇ ਨੇ ਤੇ ਉਹ ਉੱਦਾਂ ਦੇ ਆ ਰਹੇ ਨੇ। ਤੇ ਇਸ ਕਰਕੇ ਇਹ ਜਿਹੜਾ ਮਸਲਾ ਦਲਬੀਰ ਸਿੰਘ ਗੋਲਡੀ ਦਾ ਕਿ ਪਾਰਟੀ ਤੋਂ ਮੁੱਢਲੀ ਮੈਂਬਰਸ਼ਿਪ ਤੋਂ ਮੈਂ ਛੱਡਦਾ, ਹੋ ਸਕਦਾ ਕਿ ਇੱਥੇ ਸੁਖਪਾਲ ਸਿੰਘ ਖਹਿਰਾ ਦਾ ਨੁਕਸਾਨ ਹੋ ਜੇ, ਤੇ ਜੇ ਸੁਖਪਾਲ ਸਿੰਘ ਖਹਿਰਾ ਦਾ ਨੁਕਸਾਨ ਤਾਂ ਕਾਂਗਰਸ ਪਾਰਟੀ ਦਾ ਹੋਏਗਾ, ਪਰ ਹੋ ਸਕਦਾ ਕਿ ਉੱਥੇ ਕੋਈ ਬੰਦਾ ਹੋਰ ਵੀ ਖੜਾ ਜੇ ਕਿ ਜਿਹਨੂੰ ਥਾਪੜਾ ਦਿੱਤਾ ਜਾਵੇ ਕਿ ਖਿੱਚ ਕੇ ਰੱਖੋ, ਅਗਲੀ ਟਿਕਟ ਹੀ ਆ। ਉੱਥੇ ਤੇ ਸਾਰੇ ਬੈਠੇ ਹੀ ਆ ਨਾ ਤਿਆਰ, ਕਿਹੜੇ ਵੇਲੇ ਕਹਿੰਦਾ ਕਿ ਬੰਦਾ ਕਦੋਂ ਜਾਊਗਾ ਤੇ ਮੇਰੀ ਵਾਰੀ ਆਊਗੀ। ਤੇ ਹੁਣ ਸਾਰੇ MP ਕਰਕੇ ਇਹ ਘੱਟੋ ਘੱਟ ਇਹ ਤੇ ਚਾਹੀਦਾ ਕਾਂਗਰਸ ਪਾਰਟੀ ਨੂੰ, ਸਾਰੀਆਂ ਪਾਰਟੀਆਂ ਨੂੰ, ਕਿ ਇੱਕ ਤੇ ਜਿੱਤੇ ਹੋਏ ਐਮ ਐਲ ਏ ਨੂੰ ਟਿਕਟ ਨਹੀਂ ਦੇਣੀ ਚਾਹੀਦੀ ਸੀ, ਹਾਰੇ ਹੋਏ ਐਮ ਐਲ ਏ ਨੂੰ ਟਿਕਟ ਨਹੀਂ ਦੇਣੀ ਚਾਹੀਦੀ ਸੀ।
ਜ਼ਿਆਦਾਤਰ ਜਦੋਂ
ਐਮ ਪੀ ਵਾਸਤੇ ਤੁਹਾਡੇ ਕੋਲ ਚਿਹਰੇ ਤੇ ਹੋਰ ਹੋਣੇ ਚਾਹੀਦੇ ਨੇ। ਪਰ ਹੁਣ ਦੇਖੋ ਨਾ, ਇੱਕ ਕਾਂਗਰਸ ਪਾਰਟੀ ਨੇ ਵੀ ਆਪਣੇ ਐਮ ਐਲ ਏ ਨੂੰ ਐਮ ਪੀ ਦੀਆਂ ਟਿਕਟਾਂ ਦੇ ਦਿੱਤੀਆਂ, aam aadmi party ਨੇ ਵੀ ਐਮ ਐਲ ਏ ਐਮ ਪੀ ਦੀਆਂ ਟਿਕਟਾਂ ਦੇ ਦਿੱਤੀਆਂ। ਬਹੁਤ ਸਾਰੇ ਜਦੋਂ ਰਿਜ਼ਲਟ ਚਾਰ ਜੂਨ ਤੋਂ ਆਉਣਗੇ, ਘੱਟੋ ਘੱਟ ਪੰਜਾਬ ਦੇ ਪੰਜ ਸੱਤ ਤੇ ਬਾਈ ਇਲੈਕਸ਼ਨ ਹੋਏ, ਦੋ ਤੇ ਵੱਟ ਤੇ ਪਈਆਂ, ਕਿਉਂਕਿ ਦੋਨਾਂ ਦੇ ਤਾਂ ਅਸਤੀਫਾ ਦੇ ਦਿੱਤਾ ਸ਼ੀਤਲ ਅੰਗੁਰਾਲ ਨੇ ਔਰ ਡਾਕਟਰ ਰਾਜਕੁਮਾਰ ਚੱਬੇਵਾਲ। ਉਹ ਵੱਖਰੀ ਗੱਲ ਕਿ ਸਪੀਕਰ ਸਾਹਿਬ ਅਸਤੀਫਾ ਪ੍ਰਵਾਨ ਨਹੀਂ ਕਰ ਰਹੇ, ਕਿਉਂਕਿ ਸਰਕਾਰ ਹਲੇ ਬੋਝ ਨਹੀਂ ਝੱਲਣਾ ਚਾਹੁੰਦੀ, ਕਿਉਂਕਿ ਬਾਈ ਇਲੈਕਸ਼ਨ ਆ, ਜੇ ਇਕੱਠੀ ਹੋ ਗਿਆ ਸਰਕਾਰ ਦੀ ਦੋ ਇਲੈਕਸ਼ਨ ਇਹਨਾਂ ਸੀਟਾਂ ਤੋਂ ਹਾਰ ਵੀ ਹੋ ਸਕਦੀ ਹੈ। ਇਸ ਕਰਕੇ ਉਹ ਅਜੇ ਅਸਤੀਫਾ ਪ੍ਰਵਾਨ ਨਹੀਂ ਕਰ ਰਹੇ। ਹੋ ਸਕਦਾ ਇਸ ਤੋਂ ਬਾਅਦ ਵੀ ਨਾ ਕਰਨ ਪ੍ਰਵਾਨ। ਪਰ ਇਹ ਜਿਹੜਾ ਕਿ ਮੈਂ ਹੀ ਐਮਪੀ ਬਣਾ ਤੇ ਮੈਂ ਹੀ ਮੰਤਰੀ ਬਣਾ, ਕਾਂਗਰਸ ਪਾਰਟੀ ਇਸੇ ਕਰਕੇ ਕਮਜ਼ੋਰ ਕਿਉਂ ਆ? ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਡਿਸਿਪਲਨ ਹੈ ਨਹੀਂ ਆ। ਕਾਂਗਰਸ ਪਾਰਟੀ ਦੇ ਵਿੱਚ ਵਫਾਦਾਰੀ ਲੀਡਰਾਂ 'ਚ ਖਤਮ ਹੋ ਗਈ ਆ। ਜਿਸ ਪਾਰਟੀ ਦੇ ਲੀਡਰਾਂ ਦੀ ਵਫਾਦਾਰੀ ਖਤਮ ਹੋ ਗਈ ਨਾ, ਉਹ ਪਾਰਟੀ ਅੱਜ ਵੀ ਗਈ ਤੇ ਕੱਲ੍ਹ ਵੀ ਗਈ।
ਇੱਕ ਤੀਜਾ ਮਸਲਾ ਉਹ ਵੀ ਕਾਂਗਰਸ ਪਾਰਟੀ ਨਾਲ ਜੁੜਿਆ। ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਸੀ। ਹਾਲਾਂਕਿ ਉਹਨਾਂ ਨੇ ਬੀਜੇਪੀ ਦੇ ਕੁਝ ਲੀਡਰਾਂ ਨੂੰ, ਬਲਾਕ ਪੱਧਰ ਦਿਆਂ ਨੂੰ ਤੇ ਹੋਰਨਾਂ ਨੂੰ ਸ਼ਾਮਲ ਕਰਾਇਆ। ਉਦੋਂ ਇੱਕ ਪੱਤਰਕਾਰ ਨੇ ਜਦੋਂ ਸਵਾਲ ਕੀਤਾ ਕਿ ਤੁਹਾਡੀ ਫਾਈਟ ਤਾਂ ਪਹਿਲਾਂ ਰਵਨੀਤ ਸਿੰਘ ਬਿੱਟੂ ਨਾਲ ਪੰਜਾਬ ਯੂਥ ਕਾਂਗਰਸ ਵੇਲੇ ਵੀ ਹੋਈ ਸੀ, ਦੋ ਹਜ਼ਾਰ ਅੱਠ ਵੇਲੇ ਦੀ ਗੱਲ ਹੈ, ਉਹਦਾ ਫਿਰ ਜਵਾਬ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਦਿੱਤਾ, ਬੜੇ ਰੋਹ ਦੇ ਵਿੱਚ, ਬੜੇ ਗੁੱਸੇ ਦੇ ਵਿੱਚ ਆ ਗਏ, ਨਾਲੇ ਸੁਣਾਉਣ ਲੱਗ ਗਏ। ਕਹਿੰਦੇ ਇੱਕ ਪਾਸੇ ਲੜਾਈ ਹੁਣ ਵਫਾਦਾਰ ਦੀ ਹੈ, ਇੱਕ ਪਾਸੇ ਗਦਾਰ ਦੀ ਹੈ। ਇਸ ਤਰ੍ਹਾਂ ਦੀ ਗੱਲ ਵੀ ਉਹਨਾਂ ਨੇ ਕੀਤੀ ਹੈ। ਇਸ਼ਾਰਾ ਸਿੱਧਾ ਲੁਧਿਆਣੇ ਵੱਲ ਸੀ।
ਦੇਖੋ, ਇੱਕ ਇੱਕ ਅਖਬਾਰ ਵਾਸਤੇ ਤੇ ਹੈਡਿੰਗ ਬੜਾ ਵਧੀਆ ਹੈਗਾ ਕਿ ਲੁਧਿਆਣੇ ਦੀ ਲੜਾਈ ਵਫਾਦਾਰ ਬਨਾਮ ਗਦਾਰ ਵਿੱਚ ਨਾ, ਦੋ ਬਿੰਦੀਆਂ ਲਾ ਕੇ ਰਾਜਾ ਅਮਰਿੰਦਰ ਸਿੰਘ ਵੜਿੰਗ। ਹੁਣ ਸਵਾਲ ਹੈ ਕਿ ਰਵਨੀਤ ਸਿੰਘ ਬਿੱਟੂ ਛੱਡ ਕੇ ਕਿਉਂ ਗਿਆ? ਕਿਉਂਕਿ ਤੁਸੀਂ ਪਾਰਟੀ ਪ੍ਰੈਜ਼ੀਡੈਂਟ ਹੈ। ਅਗਰ ਪਾਰਟੀ ਪ੍ਰੈਜ਼ੀਡੈਂਟ ਦੀ ਹਾਜ਼ਰੀ ਦੇ ਵਿੱਚ ਲੋਕ ਵੱਡੀ ਗਿਣਤੀ ਦੇ ਵਿੱਚ ਛੱਡਦੇ ਨੇ ਤਾਂ ਉਹ ਪਾਰਟੀ ਪ੍ਰੈਜ਼ੀਡੈਂਟ ਤੇ ਉਂਗਲਾਂ ਉੱਠਣਗੀਆਂ। ਰਾਜਾ ਅਮਰਿੰਦਰ ਸਿੰਘ ਵੜਿੰਗ, ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਜਦੋਂ ਪ੍ਰਧਾਨ ਕਿੰਨੇ ਲੋਕਾਂ ਨੇ ਛੱਡੀ ਔਰ ਕਿੰਨਿਆਂ ਨੂੰ ਛਡਵਾਇਆ ਗਿਆ। ਉਹ ਹੁਣ ਜੋ ਵੀ ਚੰਗੇ ਮਾੜੇ ਕੰਮ ਨੇ ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਸਿਰ ਤੇ ਹੀ ਪੈਣੇ ਨੇ। ਜੇ ਕਾਂਗਰਸ ਪਾਰਟੀ ਲੋਕ ਸਭਾ ਚੋਣਾਂ 'ਚ ਚੰਗੀ ਪਰਫਾਰਮੈਂਸ ਦੇਗੀ, ਚੰਗੇ ਨਤੀਜੇ ਆ ਗਏ, ਅੱਠ ਸੀਟਾਂ ਜਿਵੇਂ ਇਹਨਾਂ ਨੇ ਦੋ ਹਜ਼ਾਰ ਉੱਨੀ 'ਚ ਜਿੱਤੀਆਂ, ਮੁੜ ਜਿੱਤ ਜਾਂਦੇ ਨੇ, ਤੇ ਬੱਲੇ ਬੱਲੇ ਕਿਹਦੀ ਹੋ ਗਈ? ਰਾਜਾ ਅਮਰਿੰਦਰ ਸਿੰਘ ਵੜਿੰਗ ਦੀ। ਜੇ ਤੇਰਾਂ 'ਚੋਂ ਖਾਤੇ ਨਾ ਖੋਲੇ ਮੰਨ ਕੇ ਚਲੋ, ਤੇ ਕਿਹਦੀ ਹੋਣੀ ਆ ਹਾਰ? ਕਿਹਦੀ ਹੋਣੀ ਆ? ਰਾਜਾ ਅਮਰਿੰਦਰ ਸਿੰਘ ਵੜਿੰਗ ਦੀ। ਹੁਣ ਸਵਾਲ ਹੈ ਕਿ ਇਹ ਜਿਹੜੇ ਟੋਟਕੇ ਨੇ, ਹੈਡਿੰਗ ਨੇ, ਇੱਦਾਂ ਦੇ ਗੱਲਾਂ ਮਸਾਲੇਦਾਰ ਕਿ ਲੁਧਿਆਣੇ ਦੀ ਲੜਾਈ ਜਿਹੜੀ ਆ ਦੋ ਦੋਸਤਾਂ ਦੇ ਵਿਚਕਾਰ ਨਹੀਂ ਆ, ਦੋ ਲੀਡਰਾਂ ਦੇ ਵਿਚਕਾਰ ਨਹੀਂ ਆ, ਲੜਾਈ ਗਦਾਰ ਤੇ ਵਫਾਦਾਰ ਦੇ ਵਿਚਕਾਰ ਆ। ਇਹ ਹੁਣ ਉਹ ਵੀ ਜਵਾਬ ਆ ਜਾਊਗਾ, ਕਿਉਂਕਿ ਉਹ ਗੱਲਾਂ ਤੇ ਉਹਨੂੰ ਵੀ ਬੜੀਆਂ ਤੱਤੀਆਂ ਕਰਨੀਆਂ ਹੁੰਦੀਆਂ ਰਵਨੀਤ ਸਿੰਘ ਬਿੱਟੂ ਸਾਹਿਬ ਨੂੰ। ਪਰ ਕਿਉਂਕਿ ਇਹਨਾਂ ਦੋਨਾਂ ਦਾ ਸਿਆਸੀ ਰੇੜਕਾ ਪਹਿਲਾਂ ਵੀ ਰਿਹਾ, ਪਹਿਲਾਂ ਵੀ, ਕਿਉਂਕਿ ਦੋਨੇ ਇੱਕੋ ਸਮੇਂ 'ਚ ਜਵਾਨ ਹੋਏ ਨੇ, ਇੱਕ ਪਾਰਟੀ 'ਚ ਆਏ ਨੇ। ਹਜੇ ਕੋਈ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਤੇ ਕੋਈ ਪਿਛੋਕੜ ਨਹੀਂ ਆ, ਕੋਈ ਲੈਣਾ ਦੇਣਾ ਨਹੀਂ ਆ। ਪਿਛਲੇ ਸੱਤ ਜਨਮਾਂ ਦੇ ਵਿੱਚ ਕੋਈ ਇਹਨਾਂ ਦਾ ਲੀਡਰ ਪਰਿਵਾਰ ਦਾ ਕੋਈ ਐਮ ਐਲ ਏ ਨਹੀਂ। ਉਧਰ ਰਵਨੀਤ ਬਿੱਟੂ ਦੇ ਦਾਦਾ ਚੀਫ ਮਿਨਿਸਟਰ, ਤਾਇਆ ਮਿਨਿਸਟਰ, ਭਰਾ ਮਿਨਿਸਟਰ, ਖੁਦ ਐਮ ਪੀ। ਇਹ ਹੈ ਨਾ, ਉਹਨੂੰ ਉਹਨੂੰ ਵਿਰਾਸਤ ਚੋਂ ਮਿਲੀ ਆ।
ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਹੁਣ ਸਿਆਸੀ ਵਿਰਾਸਤ ਸ਼ੁਰੂ ਹੋਈ ਆ। ਪਰ ਲੁਧਿਆਣੇ ਰਵਨੀਤ ਸਿੰਘ ਬਿੱਟੂ ਦੀ ਪੋਜੀਸ਼ਨ ਜਿਹੜੀ ਆ, ਬੀਜੇਪੀ ਕਿੰਨੀ ਉੱਥੇ ਚੰਗੀ ਜਾਂ ਉਹਦੀ ਪਰਸਨਲ ਕਿੰਨਾ, ਪਰ ਲੁਧਿਆਣੇ ਦੀ ਕਾਂਗਰਸ ਪਾਰਟੀ ਜਿਹੜੀ ਆ, ਕਿਉਂਕਿ ਲੁਧਿਆਣਾ ਬੜੀ ਵਾਰ ਜ਼ਿਆਦਾਤਰ ਕਾਂਗਰਸ ਨੇ ਜਿੱਤਿਆ, ਉਹ ਕਿੰਨੀ ਮਜ਼ਬੂਤ ਆ? ਕਿ ਜਿਹੜੇ ਕਾਂਗਰਸ ਪਾਰਟੀ ਦੇ ਉੱਥੋਂ ਦੇ ਲੀਡਰ ਨੇ ਲੋਕਲ, ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਨਾਲ ਤੁਰਨਗੇ? ਭਾਰਤ ਭੂਸ਼ਣ ਆਸ਼ੂ ਜਾਂ ਸੰਜੀਵ ਤਲਵਾਰ ਜਾਂ ਪਾਂਡੇ ਜਾਂ ਹੋਰ ਬਹੁਤ ਸਾਰੇ ਲੀਡਰ ਨੇ, ਕਿ ਉਹ ਉਹਨਾਂ ਦੇ ਨਾਲ ਤੁਰਨ ਤੁਰਨਗੇ? ਹਾਲਾਂਕਿ ਹੁਣ ਕਾਂਗਰਸ ਪਾਰਟੀ ਕਹਿ ਰਹੀ ਕਿ ਅਸੀਂ ਕੈਂਪ ਲਾ ਲੈਣਾ, ਕਿ ਲੁਧਿਆਣਾ ਇੰਪੋਰਟੈਂਟ ਹੋ ਗਈ, ਲੁਧਿਆਣੇ 'ਚ ਕੈਂਪ ਲਾਓਗੇ, ਬਾਕੀ ਬਾਰਾਂ ਸੀਟਾਂ ਤੇ ਨਹੀਂ ਕੈਂਪ ਲਾਓਗੇ? ਪਰ ਆਹ ਹੁਣ ਜਿਹੜਾ ਕਿਹਾ ਨਾ ਕਿ ਲੜਾਈ ਇੱਕ ਵਫਾਦਾਰ ਦੇ ਵਿਚਕਾਰ ਜਾਂ ਇੱਕ ਗੱਦਾਰ ਦੇ ਵਿਚਕਾਰ ਆ। ਹੁਣ ਉਹ ਬੰਦਾ ਅਗਰ ਪਾਰਟੀ ਤਿੰਨ ਵਾਰ ਪਾਰਟੀ ਤਿੰਨ ਵਾਰ MP ਪਾਰਟੀ ਛੱਡ ਕੇ ਜਾਂਦਾ, ਕੀ ਪ੍ਰਧਾਨ ਤੋਂ ਦੁਖੀ ਹੋ ਕੇ ਗਿਆ ਸੀ, ਪੰਜਾਬ ਕਾਂਗਰਸ ਪਾਰਟੀ ਤੋਂ ਦੁਖੀ ਹੋ ਕੇ ਗਿਆ ਸੀ, ਜਾਂ ਫਿਰ ਉਹਨਾਂ ਨੂੰ ਸੈਂਟਰ ਸਰਕਾਰ ਵਿੱਚ ਬੀਜੇਪੀ ਬੜੀ ਚੰਗੀ ਲੱਗੀ?
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਦੋ ਤਿੰਨ ਇਹਨਾਂ ਮਸਲਿਆਂ ਦੇ ਉੱਤੇ ਗੱਲਬਾਤ ਕੀਤੀ ਹੈ। ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।